Waheguru ji ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਪਿਆਰੀ ਸਾਧ ਸੰਗਤ ਜੀ, ਅਸੀਂ ਹਰ ਰੋਜ਼ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰੀਦੀ ਹੈ, ਜਿਸ ਨਾਲ ਕਿ ਸਾਡਾ ਮਕਸਦ ਸਿਰਫ ਇਹੀ ਹੁੰਦਾ ਹੈ ਕਿ ਅਸੀਂ ਤੁਹਾਨੂੰ ਪ੍ਰਭੂ ਭਗਤੀ ਨਾਲ ਜੋੜ ਸਕੀਏ। ਜਦੋਂ ਅਸੀਂ ਹਰ ਰੋਜ਼ ਪਰਮਾਤਮਾ ਦੇ ਹਰ ਇੱਕ, ਦੇਖੋ ਕਿ ਅਸੀਂ ਦੇਖਦੇ ਹਾਂ ਕਿ ਬਹੁਤ ਸੰਸਾਰ ਵਿੱਚ ਦੁੱਖ ਬਹੁਤ ਹੈ, ਕੋਈ ਕਿਸੇ ਕਾਰਨ ਦੁਖੀ ਹੈ ਅਤੇ ਕੋਈ ਕਿਸੇ ਕਾਰਨ ਦੁਖੀ ਹੈ, ਕੋਈ ਕਿਸੇ ਦੇ ਸੁੱਖ ਨੂੰ ਲੈ ਕੇ ਬਹੁਤ ਦੁਖੀ ਹੈ। ਅੱਜ ਕੱਲ੍ਹ ਹੀਨ ਭਾਵਨਾ ਬਹੁਤ ਵੱਧ ਗਈ ਹੈ। ਦੇਖੋ, ਜਿਵੇਂ ਜੇ ਕੋਈ ਅਮੀਰ ਹੈ ਅਤੇ ਉਸ ਨੂੰ ਦੇਖ ਕੇ ਉਸ ਦੇ ਨਾਲ ਵਾਲਾ ਹੀ, ਉਸਦੇ ਸ਼ਰੀਕ, ਉਸਦੇ ਆਲੇ ਦੁਆਲੇ ਵਾਲੇ ਗੁਆਂਢੀ ਹੀ ਬਹੁਤ ਦੁਖੀ ਹਨ ਕਿ ਉਹ ਬਹੁਤ ਖੁਸ਼ ਹੈ, ਪਤਾ ਨਹੀਂ ਕਿਉਂ। ਪਰ ਇਹ ਕਿਉਂ ਨਹੀਂ ਕੋਈ ਸਮਝਦਾ ਕਿ ਜੇ ਕੋਈ ਬੰਦਾ ਖੁਸ਼ ਹੈ, ਉਸਦੇ ਕਰਮਾਂ 'ਚ ਜੋ ਪਰਮਾਤਮਾ ਨੇ ਲਿਖਿਆ ਹੈ ਉਹੀ ਉਸ ਨੂੰ ਮਿਲ ਰਿਹਾ ਹੈ, ਜਿਸ ਦੇ ਨਾਲ ਉਹ ਖੁਸ਼ ਹੈ। ਕਿ ਪਤਾ ਨਹੀਂ ਤੁਸੀਂ ਸੁੱਤੇ ਹੀ ਰਹਿ ਜਾਂਦੇ ਹੋ ਅਤੇ ਉਹ ਪਰਮਾਤਮਾ ਦਾ ਕਿੰਨਾ ਕੁ ਨਾਮ ਜਪਦਾ ਹੈ। ਤੁਸੀਂ ਕਿਸੇ ਦੇ ਘਰ ਝਾਕ ਕੇ ਤਾਂ ਨਹੀਂ ਦੇਖਦੇ ਕਿ ਉਹ ਕਿੰਨੇ ਵਜੇ ਉੱਠਦਾ ਹੈ, ਕਿੰਨੇ ਵਜੇ ਉਹ ਪਾਠ ਕਰਦਾ ਹੈ ਅਤੇ ਕਿੰਨੇ ਵਜੇ ਉਹ ਸੌਂਦਾ ਹੈ। ਸਾਨੂੰ ਤਾਂ ਇਹੀ ਲੱਗੇਗਾ ਕਿ ਜਿਵੇਂ ਸਾਡੀ ਦਿਨਚਰਿਆ ਚੱਲ ਰਹੀ ਹੈ, ਸਵੇਰੇ ਉੱਠੇ, ਨਹਾਤੇ ਧੋਤੇ, ਕੰਮ 'ਤੇ ਗਏ, ਕੰਮ ਤੋਂ ਪਰਤੇ, ਰੋਟੀ ਖਾਧੀ, ਸੌਂ ਗਏ, ਆਪਣਾ ਹੋਰ ਸਾਰੇ ਕੰਮ ਪੂਰੇ ਕੀਤੇ, ਫੋਨ ਦੇਖਿਆ, ਬੱਚਿਆਂ ਨਾਲ ਖੇਡੇ, ਪਰ ਪਰਮਾਤਮਾ ਦੇ ਨਾਮ ਲੈਣ ਦਾ ਦੋ ਮਿੰਟ ਵੀ ਟਾਈਮ ਨਹੀਂ ਲੱਗਦਾ। ਅਸੀਂ ਕਹਿੰਦੇ ਹਾਂ ਆਪਣੀ ਲਾਈਫ 'ਚ ਅਸੀਂ ਬਹੁਤ ਬਿਜੀ ਹਾਂ, ਅਸੀਂ ਜਿਵੇਂ ਸੋਚਦੇ ਹਾਂ ਕਿ ਅਸੀਂ ਬਹੁਤ ਹੀ ਬਿਜੀ ਹਾਂ, ਪਰ ਸੰਗਤ ਜੀ ਬਿਜੀ ਜ਼ਰੂਰ ਸੀ, ਪਰ ਪਰਮਾਤਮਾ ਨੇ ਇਹ ਤਾਂ ਨਹੀਂ ਕਿਹਾ ਕਿ ਤੂੰ ਮੈਨੂੰ ਭੁੱਲ ਜਾ। ਜਦੋਂ ਸਾਨੂੰ ਫਿਰ ਕੋਈ ਦੁੱਖ ਆਉਂਦਾ ਹੈ, ਫਿਰ ਅਸੀਂ ਕਹਿੰਦੇ ਹਾਂ ਕਿ ਹੇ ਪਰਮਾਤਮਾ, ਹੇ ਸੱਚੇ ਪਿਤਾ Waheguru, ਮੈਨੂੰ ਇਸ ਮੁਸੀਬਤ 'ਚੋਂ ਬਾਹਰ ਕਰੋ। ਕਹਿੰਦੇ ਹਾਂ, ਸਾਰੇ ਹੀ ਕਹਿੰਦੇ ਹਾਂ। ਇਹ ਨਹੀਂ ਕਿ ਇਹ ਇੱਕ ਘਰ ਦੀ ਗੱਲ ਹੈ, ਇਹ ਸਭ ਦੀ ਗੱਲ ਹੈ, ਮੇਰੀ ਵੀ ਵਿੱਚ ਹੀ ਹੈ। ਅਸੀਂ ਵੀ ਇੱਦਾਂ ਹੀ ਕਰਦੇ ਹਾਂ ਕਿ ਜਦੋਂ ਦੁੱਖ ਆਉਣਾ ਹੈ ਉਦੋਂ ਪਾਠ ਕਰਨੇ ਸ਼ੁਰੂ ਕਰ ਦੇਣੇ ਹਨ, ਜਾਂ ਕੋਈ ਅਸੀਂ ਕੁਛ ਪਰਮਾਤਮਾ ਕੋਲ ਮੰਗਣਾ ਹੈ, ਬੱਚਿਆਂ ਦੀ ਪੜ੍ਹਾਈ ਵਾਸਤੇ, ਬੱਚਿਆਂ ਦੀ ਨੌਕਰੀ ਵਾਸਤੇ, ਕੋਈ ਕੰਮ ਸਾਡਾ ਸੰਪੂਰਨ ਹੋ ਜੇ, Waheguru ਜੀ ਮੈਂ ਇੰਨੇ ਪਾਠ ਕਰਾਂਗੀ, ਮੇਰਾ ਇਹ ਕੰਮ ਸੰਪੂਰਨ ਹੋ ਜੇ। ਫਿਰ ਉਹਦੀ ਖੁਸ਼ੀ ਵਿੱਚ ਅਸੀਂ ਪਰਮਾਤਮਾ ਦਾ ਨਾਮ ਜਪਦੇ ਹਾਂ, ਪਾਠ ਸਾਹਿਬ ਕਰਦੇ ਹਾਂ। ਕਦੇ ਹੋ ਸਕੇ ਤਾਂ ਅਸੀਂ ਚੁਪਹਿਰਾ ਵੀ ਕਰ ਲੈਂਦੇ ਹਾਂ, ਚੁਪਹਿਰਾ ਸਾਹਿਬ ਜੀ, ਕਿਉਂਕਿ ਦੇਖੋ ਇਹ ਸਾਡਾ ਆਪਣਾ ਮਤਲਬ ਹੁੰਦਾ ਹੈ ਕਿ ਅਸੀਂ ਗੁਰੂ ਕੋਲੋਂ ਆਪਣਾ ਮਤਲਬ ਕੱਢਿਆ। ਕਿ ਕਦੇ ਗੁਰੂ ਨੇ ਵੀ ਆਪਣਾ ਮਤਲਬ ਕੱਢਿਆ ਹੈ ਸਾਡੇ ਤੋਂ? ਕਦੇ ਵੀ ਨਹੀਂ। ਦੇਖੋ, ਜੇ ਅਸੀਂ ਪਰਮਾਤਮਾ ਦਾ ਜਿੰਨਾ ਨਾਮ ਜਪਾਂਗੇ, ਜਿੰਨੀ ਉਹਦਾ ਸੋਭਾ ਗਾਵਾਂਗੇ, ਜਿੰਨਾ ਉਹਦਾ ਕੀਰਤਨ ਸੁਣਾਂਗੇ, ਉਹ ਸਾਡੇ ਕਰਮਾਂ ਦੇ ਅਨੁਸਾਰ ਸਾਨੂੰ ਉਸ ਦਾ ਫਲ ਜ਼ਰੂਰ ਹੀ ਮਿਲਣਾ ਹੈ। ਜੇ ਅਸੀਂ ਪੁੰਨ ਕਰਦੇ ਹਾਂ ਤਾਂ ਸਾਨੂੰ ਪੁੰਨ ਦਾ ਫਲ ਮਿਲੇਗਾ, ਜੇ ਅਸੀਂ ਪਾਪ ਕਰਦੇ ਹਾਂ ਤਾਂ ਸਾਨੂੰ ਪਾਪ ਦਾ ਹੀ ਫਲ ਮਿਲੇਗਾ। ਇੱਕ ਮੈਂ ਹੋਰ ਦੱਸਣਾ ਚਾਹੂੰਗੀ ਕਿ ਸਭ ਤੋਂ ਵੱਡਾ ਪਾਪ ਕੀ ਹੈ। ਅਸੀਂ ਕੁਛ ਕਿਸੇ ਦੀ ਅੱਛਾਈ ਵਾਸਤੇ ਝੂਠ ਬੋਲਦੇ ਹਾਂ ਕਿ ਕਿਸੇ ਦਾ ਮਨ ਪਰਚ ਜੇ, ਉਹਦੇ ਲਈ ਝੂਠ ਬੋਲਦੇ ਹਾਂ। ਖਾਲਸਾ ਜੀ, ਉਹ ਪਾਪ ਪਾਪ ਨਹੀਂ ਹੁੰਦਾ। ਪਾਪ ਉਹ ਹੁੰਦਾ ਹੈ ਜੋ ਕਿਸੇ ਵਿਅਕਤੀ ਦੀ ਮਜਬੂਰੀ ਹੋਵੇ, ਉਸਨੇ ਵਿਚਾਰੇ ਦੀ ਮਜਬੂਰੀ ਹੋਵੇ ਅਤੇ ਅਸੀਂ ਉਸ ਦਾ ਮਜ਼ਾਕ ਉਡਾਈਏ, ਕਿਸੇ ਦੀ ਗਰੀਬੀ ਹੋਵੇ ਉਹਦਾ ਮਜ਼ਾਕ ਉਡਾਈਏ, ਕਿਸੇ ਨੂੰ ਮਜਬੂਰ ਕਰੀਏ ਅਤੇ ਕਿਸੇ ਨੂੰ ਦਿਲ ਦੁਖਾਈਏ, ਇਹ ਬਹੁਤ ਵੱਡਾ ਪਾਪ ਹੈ। ਇਸ ਦੀ ਮਾਫੀ ਪਰਮਾਤਮਾ ਦੀ ਕਚਹਿਰੀ ਵਿੱਚ ਵੀ ਨਹੀਂ ਹੈ। ਜੇ ਤੁਸੀਂ ਕਿਸੇ ਦਾ ਦਿਲ ਦੁਖੀ ਕਰਦੇ ਹੋ, ਨਜਾਇਜ਼ ਕਦੇ ਵੀ ਕਿਸੇ ਦਾ ਦਿਲ ਦੁਖੀ ਨਹੀਂ ਕਰਨਾ। ਜੇ ਤੁਹਾਡੇ ਦਿਲ ਵਿੱਚ ਗੱਲ ਹੈ, ਤੁਸੀਂ ਸਾਹਮਣੇ ਕਹਿ ਦਿਓ, ਸਾਹਮਣੇ ਉਹਨੂੰ ਦੱਸੋ ਵੀ ਮੈਨੂੰ ਇਹ ਗੱਲ ਚੰਗੀ ਨਹੀਂ ਲੱਗੀ, ਪਰ ਬਾਰ-ਬਾਰ ਉਸਨੂੰ ਸਤਾਉਣਾ, ਜਤਾਉਣਾ, ਇਸ ਨਾਲ ਉਹ ਬੰਦਾ ਦੁਖੀ ਹੁੰਦਾ ਹੈ, ਰੋਂਦਾ ਹੈ। ਪਰ ਦੇਖੋ, ਉਹਦੇ ਹੰਝੂ ਉਹ ਆਪ ਹੀ ਸਾਫ਼ ਕਰਦਾ ਹੈ, ਪਰ ਉਸ ਦਾ ਨਿਆਂ ਪਰਮਾਤਮਾ ਕਰੇਗਾ। ਕਿਸੇ ਵੀ ਕਦੇ ਵੀ ਕਿਸੇ ਗਰੀਬ ਨੂੰ ਕਿਸੇ ਦੀ ਹਾਏ ਕਦੇ ਵੀ ਨਹੀਂ ਲੈਣੀ ਚਾਹੀਦੀ। ਇੱਕ ਦਿਨ ਮੈਂ ਦੀਵਾਨ 'ਚ ਸੁਣ ਰਹੀ ਸੀ, ਇੱਕ ਮਾਤਾ ਸੀ ਜਿਨ੍ਹਾਂ ਦਾ ਕਿ ਜਵਾਨ ਪੁੱਤਰ ਹਾਰਟ ਅਟੈਕ ਨਾਲ ਵੀ ਪੂਰਾ ਹੋ ਗਿਆ। ਉਹ ਬਹੁਤ ਡਿਪਰੈਸ਼ਨ ਸੀ, ਬਹੁਤ ਹੀ ਜ਼ਿਆਦਾ ਦੁਖੀ ਸੀ, ਉਹਨਾਂ ਨੂੰ ਕੁਝ ਵੀ ਚੰਗਾ ਨਹੀਂ ਸੀ ਲੱਗਦਾ। ਇਹ ਤਾਂ ਆਪਾਂ ਸਮਝ ਸਕਦੇ ਹਾਂ ਕਿ ਉਹਨਾਂ ਦੇ ਦਿਲ 'ਤੇ ਕਿੰਨਾ ਦੁੱਖ ਲੱਗ ਗਿਆ ਹੋਊਗਾ, ਜਿਨ੍ਹਾਂ ਦਾ ਕਿ ਇੱਕ ਪੁੱਤਰ ਪੂਰਾ ਹੋ ਗਿਆ। ਪਰ ਕਹਿੰਦੇ ਕਿ ਉਹ ਹਮੇਸ਼ਾ ਹੀ ਨਾ ਦੁਖੀ ਰਹਿੰਦੇ ਸੀ, ਬਸ ਕਮਰੇ ਵਿੱਚ ਬੰਦ ਹੋ ਜਾਣਾ, ਪੁਰਾਣੀਆਂ ਯਾਦਾਂ ਨੂੰ ਯਾਦ ਕਰ ਲੈਣਾ, ਰੋ ਲੈਣਾ, ਬਹੁਤ ਹੀ ਦੁਖੀ ਮਨ। ਕਹਿੰਦੇ ਕਿ ਇੱਕ ਦਿਨ ਵੀ ਮੈਂ ਨਾ ਇੱਦਾਂ ਹੀ ਫੋਨ ਚੁੱਕਿਆ ਅਤੇ ਮੈਂ ਵਿੱਚ ਕਥਾ ਸੁਣਨ ਲੱਗ ਗਈ। ਕਹਿੰਦੇ ਕਿ ਜਦੋਂ ਮੈਂ ਕਹਿੰਦੇ ਇੱਕ ਦਿਨ ਨਾ ਮੈਂ ਅਚਾਨਕ ਕਥਾ ਸੁਣ ਰਹੀ ਸੀ ਅਤੇ ਉਸ ਵਿੱਚ ਮੈਂ ਇੱਕ ਕਥਾ ਦੇਖੀ, ਜਿਸ ਵਿੱਚ ਕਿ ਮੈਨੂੰ ਸੁਣਦਿਆਂ ਹੋਇਆਂ ਇਹ ਸਮਝ ਆਇਆ ਵੀ ਜ਼ਿੰਦਗੀ 'ਚ ਜਿਸ ਨੇ ਜਨਮ ਲਿਆ ਹੈ, ਉਸਨੇ ਖਤਮ ਵੀ ਹੋਣਾ ਹੈ। ਹਰ ਦਿਨ ਤੋਂ ਬਾਅਦ ਇੱਕ ਨਵਾਂ ਦਿਨ ਹੈ, ਦਿਨ ਤੋਂ ਬਾਅਦ ਰਾਤ ਹੈ, ਰਾਤ ਤੋਂ ਬਾਅਦ ਫਿਰ ਦਿਨ ਹੈ, ਵੀ ਦੁੱਖ ਸੁੱਖ ਇਹ ਜ਼ਿੰਦਗੀ 'ਚ ਚੱਲਦਾ ਰਹਿਣਾ ਹੈ। ਇਸ ਕਰਕੇ ਕਹਿੰਦੇ ਕਿ ਮੈਂ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਕੀਤੀ, ਮੈਂ ਉਸ ਡਿਪਰੈਸ਼ਨ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕੀਤੀ, ਮੈਂ ਪਾਠ ਕਰਨਾ ਸ਼ੁਰੂ ਕੀਤਾ ਕਹਿੰਦੇ, ਪਰ ਮੇਰਾ ਮਨ ਨਾ ਲੱਗਣਾ। ਕਹਿੰਦੇ ਮੈਂ ਪਹਿਲੇ ਦਿਨ ਪਾਠ ਕਰਨਾ ਸ਼ੁਰੂ ਕੀਤਾ, ਮੇਰਾ ਮਨ ਨਹੀਂ ਲੱਗਿਆ, ਮੇਰਾ ਮਨ ਹੋਰ ਦੁਖੀ ਹੋਇਆ, ਬਹੁਤ ਜ਼ਿਆਦਾ ਦੁਖੀ ਹੁੰਦਾ ਸੀ ਕਿ ਹੇ ਪ੍ਰਭੂ, ਹੇ ਰੱਬ ਜੀ, ਵੀ ਮੈਂ ਪਾਠ ਕਰਦੀ ਹਾਂ, ਕਿਤੇ ਮੇਰਾ ਮੇਰਾ ਪੁੱਤਰ ਮੈਨੂੰ ਦਿਖ ਜੇ। ਕਹਿੰਦੇ ਫਿਰ ਮੈਂ ਸੋਚਦੀ, ਫਿਰ ਕਹਿੰਦੇ ਕਿ ਮੈਂ ਬੜਾ ਹੀ ਮਨ ਲਾਉਣਾ ਕਰਨਾ ਆਪਣੇ ਪਾਠ ਕਰਨ 'ਚ, ਬਹੁਤ ਜ਼ਿਆਦਾ ਮਨ ਲਾਉਣਾ ਕਰਨਾ ਕਿ ਹੇ ਰੱਬ ਜੀ, ਮੈਨੂੰ ਵੀ ਕਿਤੇ ਇਹੋ ਜਿਹੀ ਸੁਬੁੱਧੀ ਬਖਸ਼ ਕਿ ਮੈਂ ਇਸ ਦੁੱਖ ਨੂੰ ਸਹਿ ਸਕਾਂ। ਦੇਖੋ, ਪਰਮਾਤਮਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਸਭ 'ਤੇ ਕਿਰਪਾ ਕਰਨ। ਜੇ ਘਰ ਦੇ ਵਿੱਚੋਂ ਕੋਈ ਜੀਅ ਚਲਾ ਜਾਵੇ ਨਾ, ਕੋਈ ਆਪਣਾ ਪਰਿਵਾਰਿਕ ਮੈਂਬਰ, ਅਤੇ ਸਾਨੂੰ ਹੋਸ਼ ਨਹੀਂ ਰਹਿੰਦੀ, ਅਸੀਂ ਆਪਣੀ ਸੁੱਧ ਬੁੱਧ ਖੋ ਬੈਠਦੇ ਹਾਂ। ਫਿਰ ਹੌਲੀ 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 ਸਾਲ, ਦੋ ਸਾਲ, ਤਿੰਨ ਸਾਲ ਤੱਕ ਸਾਨੂੰ ਇਹ ਸਮਝ ਆ ਜਾਂਦੀ ਹੈ। ਪਰ ਅੱਜ ਕੱਲ੍ਹ ਲੋਕਾਂ ਦੇ ਖੂਨ ਕਿਹੋ ਜਿਹੇ ਨੇ, ਅੱਜ ਕੱਲ੍ਹ ਭਰਾ ਭਰਾ ਨੂੰ ਹੀ ਮਾਰੀ ਜਾਂਦਾ ਹੈ, ਪਿਓ ਪੁੱਤ ਦਾ ਦੁਸ਼ਮਣ ਬਣਿਆ ਹੈ। ਕਈਆਂ ਇਹੋ ਜਿਹੀਆਂ ਵਾਰਦਾਤਾਂ ਸੁਣੀ ਦੀਆਂ ਨੇ, ਪਰ ਚਲੋ ਉਹ ਉਹਨਾਂ ਦਾ ਸੁਭਾਅ ਆਪਣੇ ਨਾਲ, ਉਹਨਾਂ ਦੇ ਕਰਮ ਆਪਣੇ ਨਾਲ। ਅਤੇ ਇਸ ਮਾਤਾ ਜੀ ਨੇ ਫਿਰ ਕਹਿੰਦੇ ਕਿ ਮੈਂ ਨਾ ਇੱਕ ਦਿਨ ਮੈਂ ਸਾਹਿਬਜ਼ਾਦਿਆਂ ਦੀ ਫਿਲਮ ਦੇਖੀ, ਸਾਹਿਬਜ਼ਾਦਾ ਅਜੀਤ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਅਜੀਤ ਸਿੰਘ। ਕਹਿੰਦੇ ਕਿ ਫਿਰ ਮੈਂ ਆਪਣੇ ਮਨ 'ਚ ਦੇਖਿਆ ਕਿ ਦਸ਼ਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ ਕਿ ਆਪਣੇ ਚਾਰ ਪੁੱਤਰ ਜੰਗ 'ਚ ਸ਼ਹੀਦ ਕਰਵਾਏ। ਦੇਖੋ ਕਿੱਦਾਂ ਉਹਨਾਂ ਛੋਟੇ ਛੋਟੇ ਬੱਚਿਆਂ ਦੇ ਨੀਹਾਂ 'ਚ ਚਿਣਿਆ। ਜਦੋਂ ਉਹਨਾਂ ਦਾ ਦਮ ਘੁੱਟਿਆ, ਉਹ ਬੇਹੋਸ਼ ਹੋ ਗਏ, ਪਰ ਉਹ ਸ਼ਹੀਦ ਨਹੀਂ ਸੀ ਹੋਏ। ਫਿਰ ਉਹਨਾਂ 'ਤੇ ਅੱਤਿਆਚਾਰ ਕੀਤੇ, ਫਿਰ ਉਹਨਾਂ ਨੂੰ ਮਾਰਿਆ, ਫਿਰ ਉਹਨਾਂ ਦੇ ਨਾਲ ਕੀ ਕੀ ਤਸੀਹੇ ਵਰਤਾਏ, ਵੱਡੇ ਸਾਹਿਬਜ਼ਾਦਿਆਂ ਨੂੰ ਜੰਗ 'ਚ ਸ਼ਹੀਦ ਕੀਤਾ। ਕਿੱਦਾਂ ਉਹਨਾਂ ਦੇ ਸੀਨੇ 'ਚ ਇੰਨੇ ਤੀਰ ਛਲਣੀ ਵੱਜੇ, ਇੰਨਾ ਤੀਰਾਂ ਨਾਲ ਛਲਣੀ ਹੋਇਆ ਸੀਨਾ, ਇੱਕ ਪਿਓ ਫਿਰ ਵੀ ਉਹਨਾਂ ਨੂੰ ਦੇਖ ਰਿਹਾ ਸੀ, ਬਹੁਤ ਹੀ ਬੇਬਸ ਜੇ। ਕਹਿ ਤਾਂ ਨਹੀਂ ਸਕਦੇ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਅੱਖਾਂ 'ਚੋਂ ਇੱਕ ਤੁਪਕਾ ਵੀ ਨੀਰ ਵਹਿਆ ਹੋਵੇ, ਨਹੀਂ। ਅਤੇ ਦੇਖੋ ਕਿਵੇਂ ਉਹਨਾਂ ਨੇ ਆਪਣੇ ਉੱਤੇ ਦੁੱਖ ਹੰਢਾਏ ਹੈ ਨਾ, ਸਿਰਫ ਸਾਡੇ ਲਈ, ਹੋਰਾਂ ਦੀ ਜ਼ਿੰਦਗੀ ਬਚਾਉਣ ਲਈ। ਕੀ ਅਸੀਂ ਇਹੋ ਜਿਹੇ ਬਣ ਸਕਦੇ ਹਾਂ? ਕਦੇ ਵੀ ਨਹੀਂ। ਸਾਡੇ ਬੱਚੇ ਨੂੰ ਬੁਖਾਰ ਚੜ੍ਹਿਆ ਹੋਵੇ ਨਾ, ਤਾਂ ਅਸੀਂ ਬਾਰ-ਬਾਰ ਉਸ ਨੂੰ ਦਵਾਈਆਂ ਦਵਾਵਾਂਗੇ, ਉਹਨੂੰ ਆਂਚ ਤੱਕ ਨਹੀਂ ਆਉਣ ਦੇਵਾਂਗੇ। ਜਿਗਰਾ ਦੇਖੋ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ, ਕਿੰਨੇ ਜਿਗਰੇ ਵਾਲੇ ਸੀ ਉਹ, ਜਿਨ੍ਹਾਂ ਨੇ ਚਾਰ ਪੁੱਤ ਸ਼ਹੀਦ ਕਰਵਾਏ। ਆਪਣਾ ਪਹਿਲਾਂ ਪਿਤਾ ਸ਼ਹੀਦ ਕਰਵਾਇਆ, ਫਿਰ ਮਾਤਾ ਜੀ ਦੇਖ ਕੇ ਸਦਮਾ ਨਾ ਬਰਦਾਸ਼ਤ ਕਰ ਸਕੇ। ਦੇਖੋ ਪੂਰਾ ਹੀ ਪਰਿਵਾਰ ਉਹਨਾਂ ਨੇ ਵਾਰ ਦਿੱਤਾ। ਕਹਿੰਦੇ ਜਦੋਂ ਮੈਂ ਇਹਨਾਂ ਦੀ ਆਹ ਫਿਲਮ ਦੇਖੀ, ਜੋ ਮੈਂ ਟੀ ਵੀ 'ਤੇ ਕਹਿੰਦੇ ਕਿ ਲਗਾ ਕੇ ਦੇਖੀ ਨਾ ਪੂਰੀ, ਕਹਿੰਦੇ ਪਰ ਮੈਂ ਰੋ ਰੋ ਕੇ ਮੇਰਾ ਦਿਲ ਤਾਂ ਬਹੁਤ ਹਲਕਾ ਹੋਇਆ, ਬਹੁਤ ਹੀ ਮਨ ਨੂੰ ਸਕੂਨ ਮਿਲਿਆ ਅਤੇ ਇੱਕ ਮਨ ਨੂੰ ਕਹਿੰਦੇ ਕਿ ਮੇਰੇ ਮਨ ਨੂੰ ਨਾ ਥੋੜ੍ਹਾ ਹੌਸਲਾ ਪਿਆ, ਬਹੁਤ ਜ਼ਿਆਦਾ ਮਨ 'ਚ ਹੌਸਲਾ ਆਇਆ ਕਿ Waheguru ਜਿਹੜਾ ਦੇਣ ਵਾਲਾ ਹੈ, ਉਹਦਾ ਆਪਣਾ ਹੀ ਸਰਬੰਸ ਪੂਰਾ ਦਾਨ ਕਰਤਾ ਉਹਨੇ, ਸਰਬੰਸ ਦਾਨੀ ਹੋ ਗਿਆ ਉਹ। ਕਹਿੰਦੇ ਮੈਂ ਕੀ ਹਾਂ, ਮੈਂ ਇੱਕ ਮਿੱਟੀ ਦੀ ਕਠਪੁਤਲੀ ਹਾਂ। ਜੇ ਜਾਨ ਹੈ ਤਾਂ ਮੈਂ ਨੱਚ ਲਿਆ, ਜੇ ਜਾਨ ਹੈ ਤਾਂ ਮੈਂ ਆਪਣਾ ਕਾਜ ਕਰ ਲਏ, ਨਹੀਂ ਤਾਂ ਇਹ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਹਾਂ। ਜਿੰਨੇ ਕੁ ਪਰਮਾਤਮਾ ਨੇ ਸਵਾਸ ਸਾਨੂੰ ਦਿੱਤੇ ਹਨ, ਓਨੇ ਕੁ ਅਸੀਂ ਕਰਕੇ ਚਲੇ ਜਾਣੇ ਹਨ। ਕੁਝ ਚੰਗੇ ਕਰਮਾਂ 'ਚ, ਕੁਝ ਬੁਰੇ ਕਰਮਾਂ 'ਚ, ਕੁਝ ਜਿਹੋ ਜਿਹੇ ਵੀ ਕਰਮ ਕਰਨੇ ਹਨ। ਦੇਖੋ, ਚੰਗੇ ਕਰਮ ਕਰਾਂਗੇ ਤਾਂ ਪਰਮਾਤਮਾ ਸਾਨੂੰ ਚੰਗੇ ਪਾਸੇ ਹੀ ਲਾਊਗਾ। ਜੇ ਬੁਰੇ ਕਰਮ ਕਰਦੇ ਹਾਂ, ਉਹ ਵੀ ਪਰਮਾਤਮਾ ਦੇ ਹੱਥ ਵੱਸ ਹੈ। ਪਰ ਇਹਨਾਂ ਕਰਮਾਂ ਨੂੰ ਬਦਲਣ ਲਈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਹੱਥ ਕਲਮ ਫੜਾਈ ਹੈ। ਲੇਖ ਬਦਲੇ ਜਾਂਦੇ ਨੇ, ਸੰਜੋਗ ਬਦਲੇ ਜਾਂਦੇ ਨੇ, ਕਰਮ ਬਦਲੇ ਜਾਂਦੇ ਨੇ, ਕਿਸਮਤ ਬਦਲੀ ਜਾਂਦੀ ਹੈ। ਇੱਕ ਵਾਰ ਧੰਨ ਧੰਨ ਬਾਬਾ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਦਰਬਾਰ 'ਤੇ ਜਾ ਕੇ ਤੁਸੀਂ ਅਰਦਾਸ ਕਰਕੇ ਦੇਖੋ, ਕਿੰਨੀ ਹੀ ਮਨ ਨੂੰ ਸਕੂਨ ਮਿਲੇਗਾ। ਤੁਹਾਨੂੰ ਆਪ ਲੱਗੇਗਾ ਕਿ ਮੇਰੀ ਆਹ ਆਸਾ ਪੂਰੀ ਹੋ ਗਈ ਹੈ। ਕਈਆਂ ਦੇ ਸੁਣਿਆ ਹੈ ਵੱਡੇ ਵੱਡੇ ਰੋਗ ਕੱਟੇ ਗਏ ਨੇ। ਉਹ ਮਾਤਾ ਜੀ ਨੇ ਦੱਸਿਆ ਕਿ ਫਿਰ ਮੈਂ ਨਾ ਕਹਿੰਦੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਅੰਮ੍ਰਿਤਸਰ ਗਈ। ਕਹਿੰਦੇ ਮੈਂ ਦੋ ਦਿਨ ਉੱਥੇ ਰਹੀ, ਉੱਥੇ ਮੈਂ ਸੇਵਾ ਕੀਤੀ। ਮੈਨੂੰ ਫਿਰ ਇੰਝ ਲੱਗਣ ਲੱਗਾ ਕਿ ਮੈਨੂੰ ਕੋਈ ਦੁੱਖ ਨਹੀਂ ਹੈ। ਪਰਮਾਤਮਾ ਦੀ ਇਹੋ ਜਿਹੇ ਜਿਹੜੇ ਕੌਤਕ ਵਰਤੇ ਨੇ, ਜਿੱਦਾਂ ਕਹਿੰਦੇ ਕਿ ਮੇਰੇ ਮਨ ਨੂੰ ਨਾ ਇੱਕ ਹੌਸਲਾ ਜਿਹਾ ਮਿਲਿਆ। ਮੈਨੂੰ ਇੰਨਾ ਹੌਸਲਾ ਮਿਲਿਆ ਕਿ ਹੁਣ ਮੈਂ ਰੋਂਦੀ ਤਾਂ ਜ਼ਰੂਰ ਸੀ, ਪਰ ਬਹੁਤ ਮਨ ਨੂੰ ਹੌਸਲਾ ਦੇ ਕੇ ਮੈਂ ਇਹ ਨਹੀਂ ਸੋਚਦੀ ਸੀ ਕਿ ਮੇਰਾ ਪੁੱਤ ਗਿਆ ਹੈ। ਮੈਨੂੰ ਹੁਣ ਸਾਰਿਆਂ ਪ੍ਰਤੀ ਹੀ ਇੰਨਾ ਪਿਆਰ ਸੀ ਕਿ ਚਲੋ ਪਰਮਾਤਮਾ ਜਿਹੋ ਜਿਹੀ ਤੁਹਾਡੀ ਮਰਜ਼ੀ। ਇਹ ਕਿਸੇ ਦੇ ਹੱਥ ਵੱਸ ਨਹੀਂ ਹੁੰਦਾ, ਜੋ ਹੋਣਾ ਹੁੰਦਾ ਹੈ ਪਰਮਾਤਮਾ ਦੇ ਹੱਥ ਵੱਸ ਹੁੰਦਾ ਹੈ। ਕਹਿੰਦੇ ਚਲੋ ਇੰਨਾ ਸ਼ੁਕਰ ਹੈ ਕਿ ਮੈਂ ਡਿਪਰੈਸ਼ਨ ਤੋਂ ਬਾਹਰ ਆ ਗਈ। ਮੇਰੀ ਇੰਨੀ ਬੁਰੀ ਹਾਲਤ ਤੋਂ ਬਾਅਦ ਹੁਣ ਮੈਂ ਕਹਿੰਦੇ ਕਿ ਹੱਸਣਾ ਸ਼ੁਰੂ ਕੀਤਾ, ਦੁਨੀਆ ਵਿੱਚ ਜੀਣਾ ਸ਼ੁਰੂ ਕੀਤਾ। ਦੇਖੋ, ਜੇ ਕੋਈ ਰੋਂਦਾ ਹੈ ਨਾ, ਲੋਕ ਉਸ ਨੂੰ ਹੋਰ ਵੀ ਰਵਾਉਂਦੇ ਨੇ, ਇਹ ਨਹੀਂ ਕਿ ਉਸਦਾ ਸਹਾਰਾ ਬਣਨ। ਨਹੀਂ, ਕਦੇ ਵੀ ਕਿਸੇ ਨਾਲ ਆਪਣੇ ਦੁੱਖ ਨੂੰ ਫਰੋਲੋ ਨਾ, ਕਿਉਂਕਿ ਜੇ ਤੁਸੀਂ ਆਪਣੇ ਦੁੱਖ ਫਰੋਲਦੇ ਹੋ ਨਾ, ਤਾਂ ਉਹਨੂੰ ਲੱਗਦਾ ਹੈ ਕਿ ਬਸ ਇਹ ਐਵੇਂ ਹੀ ਹੈ। ਸਟਰੋਂਗ ਬਣਨਾ ਚਾਹੀਦਾ ਹੈ, ਮਨ ਨੂੰ ਸਹੀ ਕਰਨਾ ਚਾਹੀਦਾ ਹੈ, ਤਾਂ ਕਿ ਹੇ ਪਰਮਾਤਮਾ ਸਾਨੂੰ ਇੰਨੀ ਕੁ ਸ਼ਕਤੀ ਦੇਵੇ ਕਿ ਜਿਹਦੇ ਨਾਲ ਅਸੀਂ ਆਪਣੇ ਉੱਤੇ ਆਏ ਹੋਏ ਦੁੱਖ ਨੂੰ ਆਸਾਨੀ ਨਾਲ ਆਪਣੇ ਉੱਤੇ ਬਤੀਤ ਕਰਾ ਸਕੀਏ। ਜੇ ਸਾਡੇ 'ਤੇ ਅੱਜ ਦੁੱਖ ਹੈ ਤਾਂ ਕੱਲ੍ਹ ਨੂੰ ਖੁਸ਼ੀ ਦੀ ਕਾਮਨਾ ਵੀ ਅਸੀਂ ਉਸ ਰੱਬ ਤੋਂ ਹੀ ਕਰਨੀ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚੁਪਹਿਰਾ ਸਾਹਿਬ ਕਰਨ ਨਾਲ ਮਨ ਨੂੰ ਸ਼ਕਤੀ, ਮਨ ਨੂੰ ਸਕੂਨ ਮਿਲਦਾ ਹੈ। ਕਰਕੇ ਜ਼ਰੂਰ ਦੇਖਣਾ। ਅੱਜ ਕੱਲ੍ਹ ਤਾਂ ਹਰ ਦੁਨੀਆ ਦੇ ਉੱਤੇ ਹੀ ਚੁਪਹਿਰਾ ਸਾਹਿਬ ਦੀ ਸ਼ਕਤੀ ਦਾ ਬੜਾ ਹੀ ਪ੍ਰਤਿਸ਼ਠਾ ਹੈ। Waheguru ਜੀ ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ। ਵਾਈਫਾਈ ਚਲਾ ਦੇ।